ਠੀਕ ਹੈ।
ਕੀ ਨਾਮ ਤੁਹਾਡਾ? ਰਾਹ ਅਲੱਗ-ਅਲੱਗ ਨੇ ਸਾਰਿਆਂ ਦੇ। ਟੀਚਾ ਚਾਹੇ ਉਹ ਵਾਹਿਗੁਰੂ ਆ, ਚਾਹੇ ਅੱਲਾ, ਚਾਹੇ ਈਸ਼ਵਰ, ਚਾਹੇ ਗੋਡ, ਇੱਕ ਹੀ ਰਾਹ ਵਾ। ਉਹ ਰਾਹ ਹੈਗਾ ਸੱਚ ਦਾ। ਆਪਾਂ ਜਿੰਨੀ ਮਰਜ਼ੀ ਗੱਲ ਘੁਮਾ ਕੇ ਕਰ ਲਈਏ।
ਅੱਜ ਜਿੱਦਾਂ ਸੁਖਪਾਲ ਸਿੰਘ ਖਹਿਰਾ ਜੀ, ਚੇਅਰਮੈਨ ਆਲ ਇੰਡੀਆ ਕਿਸਾਨ ਕਾਂਗਰਸ ਤੇ ਐਮਐਲਏ ਭੁਲੱਥ, ਜੋ ਮੇਰੇ ਬਹੁਤ ਹੀ ਦੋਸਤ ਨੇ, ਅੱਜ ਉਹ ਮੈਨੂੰ ਇੱਥੇ ਮੇਰੇ ਗ੍ਰਹਿ ਵਿਖੇ ਈਦ ਮਿਲਨ ਦੇ ਸੰਬੰਧ ਵਿੱਚ ਮੈਨੂੰ ਮੁਬਾਰਕਬਾਦ ਦੇਣ ਆ ਰਹੇ ਨੇ। ਤੇ ਇਹ ਤੇ ਅੱਜ ਦਾ ਪ੍ਰੋਗਰਾਮ ਦੇ ਵਿੱਚ ਇਲਾਕੇ ਦੇ ਸਰਪੰਚ ਤੇ ਪੰਚ, ਹੋਰ ਜ਼ਿੰਮੇਦਾਰ ਅਹੁਦੇਦਾਰ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ, ਹੋਰ ਸਾਰੇ ਇਸ ਵਿਸ਼ੇ ਤੇ ਆਏ ਨੇ। ਮੈਂ ਉਹਨਾਂ ਦੀ ਸਾਰਿਆਂ ਨੂੰ ਦਾ ਇੱਥੇ ਆਉਣ ਤੇ ਬਹੁਤ ਧੰਨਵਾਦ ਕਰਦਾ।
ਕਿਆ ਕਹਿਣਾ ਚਾਹੁੰਦੇ ਹੋ ਜਿਹੜੇ ਜਿਵੇਂ ਆਉਣ ਵਾਲੇ ਇਲੈਕਸ਼ਨ ਆ, ਕਿਉਂਕਿ ਤੁਸੀਂ ਕਿਸਾਨ ਮੋਰਚਾ ਦੇ ਜਨਰਲ ਸੈਕਟਰੀ ਹੋ, ਜਿਹੜੇ ਇਲੈਕਸ਼ਨ ਆ ਰਹੇ ਉਹਨਾਂ ਬਾਰੇ ਕੀ ਤੁਹਾਡਾ?
ਠੀਕ ਹੈ, ਅਸੀਂ ਜਿਸ ਤਰ੍ਹਾਂ ਸਾਡੀ ਪਿੱਛੇ ਜਿਹੇ ਦਿੱਲੀ ਮੀਟਿੰਗ ਹੋਈ, ਉਹਦੇ ਵਿੱਚ ਸਾਨੂੰ ਜੋ ਪ੍ਰੋਗਰਾਮ ਦਿੱਤਾ ਗਿਆ ਉਹ ਇਹ ਸੀ ਵੀ ਜਿਹੜੇ ਕਿਸਾਨਾਂ ਨੂੰ ਬੀਜੇਪੀ ਸਰਕਾਰ ਨੇ ਪੂਰੇ ਦੇਸ਼ ਦੇ ਕਿਸਾਨ ਨੂੰ ਡਿਸਟਰਬ ਕਰਕੇ ਰੱਖਤਾ। ਇਹ ਕਿਸਾਨ ਇੱਕ ਹਿੰਦੁਸਤਾਨ ਦੀ ਰੀੜ੍ਹ ਦੀ ਹੱਡੀ ਨੇ, ਜੋ ਡਿਸਕ ਦਾ ਕੰਮ ਕਰਦੇ ਨੇ। ਅਗਰ ਸਾਡੇ ਘਰਾਂ ਦੇ ਵਿੱਚ ਅਨਾਜ ਹੀ ਨਹੀਂ ਪਹੁੰਚੂਗਾ ਤਾਂ ਅਸੀਂ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਸ਼ੁਰੂ ਕਰਾਂਗੇ? ਕਿਸਾਨ ਦੇ ਲਈ ਜੋ ਕਾਂਗਰਸ ਸਰਕਾਰ ਨੇ ਪ੍ਰੋਗਰਾਮ ਬਣਾਏ ਨੇ, ਉਹਦੇ ਵਿੱਚ ਅਸੀਂ ਇੱਕ ਯਕੀਨੀ ਬਣਾਇਆ ਕਿ ਐਮਐਸਪੀ ਲੀਗਲ ਗਰੰਟੀ ਦੇਵਾਂਗੇ ਅਸੀਂ ਕਿਸਾਨ ਨੂੰ। ਕਿਸਾਨ ਦੇ ਲਈ ਅਸੀਂ ਘੱਟ ਰੇਟ ਤੇ ਵੱਧ ਤੋਂ ਵੱਧ ਲੋਨ ਮੁਹੱਈਆ ਕਰਨ ਦਾ ਇੱਕ ਬੋਰਡ ਤਿਆਰ ਕੀਤਾ ਜਾਊਗਾ। ਕਿਸਾਨ ਦੇ ਲਈ ਅਸੀਂ ਇੱਕ ਐਕਸਪੋਰਟ ਇੰਪੋਰਟ ਪਾਲਿਸੀ ਬੋਰਡ ਬਣਾਇਆ ਜਾਊਗਾ, ਜਿਹਦੇ ਵਿੱਚ ਕਿਸਾਨ ਆਪਣੀ ਫਸਲ ਨੂੰ ਬਾਹਰ ਦੇਸ਼ ਵਿਦੇਸ਼ ਦੇ ਵਿੱਚ ਕਿਤੇ ਵੀ ਵੇਚ ਸਕਦਾ। ਕਿਸਾਨ ਦੇ ਲਈ ਅਸੀਂ ਜਿਹੜਾ ਬੀਮਾ ਯੋਜਨਾ, ਉਹ ਬਹੁਤ ਜ਼ਰੂਰੀ ਸੀ, ਕਿਉਂ ਕਿਸਾਨ ਦੀ ਜਦੋਂ ਫਸਲ ਹੈ, ਇਹ ਬਾਹਰ ਆਊਟਡੋਰ ਖੇਤੀ ਹੈ, ਕਿਸਾਨ ਦੀ ਆਊਟਡੋਰ ਇੰਡਸਟਰੀ ਹੈ। ਅਕਸਰ ਕਿਸਾਨ ਨੂੰ ਇਹ ਦਿੱਕਤ ਆਉਂਦੀ ਹੈ ਕਿ ਕਿਸਾਨਾਂ ਦੇ ਵਿੱਚ ਜੋ ਫਸਲ ਹੈ, ਖਰਾਬ ਮੌਸਮ ਦੇ ਬਦੌਲਤ ਜਾਂ ਕਿਸੇ ਕਾਰਨ ਹੋ ਜਾਂਦੀ ਹੈ। ਉਹਦੇ ਲਈ ਅਸੀਂ ਇੱਕ ਐਦਾਂ ਦਾ ਬੋਰਡ ਤਿਆਰ ਕੀਤਾ ਜਾਊਗਾ, ਜਿਹਦੇ ਵਿੱਚ ਅਸੀਂ ਕਿਸਾਨ ਨੂੰ 30 ਦਿਨਾਂ ਵਿੱਚ ਗਰੰਟੀ ਮੁਆਵਜ਼ਾ ਦੇਣ ਦੀ ਸਕੀਮ ਲਾਗੂ ਕੀਤੀ ਹੈ।
ਵੀਰ ਜੀ, ਕੀ ਮੰਨਦੇ ਹੋ ਜਿਹੜਾ ਹੈ ਪੰਜਾਬ ਸਰਕਾਰ ਨੇ ਪਹਿਲਾਂ ਵੀ ਬੜੇ ਵੱਡੇ ਵਾਅਦੇ ਕਰਕੇ ਜਿਹੜੀ ਹੈ ਸਰਕਾਰ ਬਣਾਈ ਸੀਗੀ, ਹੁਣ ਫੇਰ ਉਹਨਾਂ ਦਾ ਇਹੀ ਹੈ ਕਿ 13 ਦੀਆਂ 13 ਸੀਟਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਲੈ ਕੇ ਜਾਊਗੀ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਦੇਖੋ, ਜਿਸ ਤਰ੍ਹਾਂ ਭਗਵੰਤ ਮਾਨ ਜੀ ਕਹਿੰਦੇ ਨੇ ਪੰਜਾਬ ਦੇ ਵਿੱਚ ਅਸੀਂ 13-0 ਲੈ ਕੇ ਆਵਾਂਗੇ, 13-0 ਦੀ ਜਿਹੜੀ ਗੱਲਬਾਤ ਹੈ ਉਹ ਅੱਜ ਮੇਰੇ ਤੋਂ ਬਿਨਾਂ ਵੀ ਤੁਸੀਂ ਪੂਰੇ ਪੰਜਾਬ ਦਾ ਸਰਵੇ ਦੇਖ ਲਓ ਜਾ ਕੇ ਕਿ 13-0 ਵਾਲਾ ਸਵਾਲ ਖਤਮ ਹੋ ਗਿਆ। 13-0 ਹੋਣ ਤੇ ਅਸੀਂ ਇਹਨਾਂ ਨੂੰ ਇਹ ਵੀ ਨਹੀਂ ਕਹਿ ਰਹੇ ਵੀ ਝਾੜੂ ਦੀ ਕਿੰਨੀ ਵੋਟ ਆਊਗੀ, ਕਿੰਨੇ ਸੀਟਾਂ ਲੈ ਕੇ ਜਾਂਦੇ ਨੇ, ਲੇਕਿਨ ਸਾਨੂੰ ਇਹਨਾਂ ਲੱਗ ਰਿਹਾ ਵੀ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਵੀ 2-3 ਸੀਟਾਂ ਤੇ ਹੀ ਸਿਮਟ ਸਕਦੀ ਹੈ, ਇਹ ਤੋਂ ਵੱਧ ਇਹਨਾਂ ਨੂੰ ਸੀਟਾਂ ਮਿਲਣ ਦੀ ਕੋਈ ਚਾਂਸ ਨਹੀਂ ਹੈ।
ਕਾਂਗਰਸ ਪਾਰਟੀ ਦਾ ਕੀ ਮਾਮਲਾ, ਕਿੰਨੀਆਂ ਸੀਟਾਂ ਲੈ ਕੇ ਜਿਹੜੀ ਹੈ?
ਜੋ ਕਾਂਗਰਸ ਪਾਰਟੀ ਹੈ, ਕਾਂਗਰਸ ਪਾਰਟੀ ਮੈਨੂੰ ਲੱਗਦਾ ਕਹਿਣ ਨੂੰ ਤਾਂ ਅਸੀਂ 13 ਕਹਿ ਸਕਦੇ ਹਾਂ, ਲੇਕਿਨ ਉਹ ਜਿੱਤਦੀ ਕਿਉਂਕਿ ਹੋਰ ਪਾਰਟੀਆਂ ਵੀ ਇਲੈਕਸ਼ਨ ਲੜਦੀਆਂ ਨੇ, ਮੈਨੂੰ ਲੱਗਦਾ ਵੀ ਅਸੀਂ 8 ਤੋਂ 9 ਸੀਟਾਂ ਪੰਜਾਬ ਵਿੱਚ ਕਾਂਗਰਸ ਐਮਪੀ ਲੈ ਕੇ ਜਾਊਗੀ।
ਅੱਜ ਜਿਹੜੀ ਭਾਜਪਾ ਸਰਕਾਰ ਹੈ ਉਹ ਵੀ ਪੂਰਾ ਐਨ ਪੰਜਾਬ ਦੇ ਵਿੱਚ ਦਾਅਵੇ ਕਰ ਰਹੀ ਹੈ, ਪੂਰੀ ਜਗ੍ਹਾ ਤੇ ਜਿਹੜੇ ਆਪਣੇ ਕੈਂਡੀਡੇਟ ਖੜੇ ਕਰ ਰਹੀ ਹੈ, ਉਹਦੇ ਬਾਰੇ ਤੁਸੀਂ ਕੀ?
ਜੋ ਪੰਜਾਬ ਦੇ ਵਿੱਚ ਅੱਜ ਭਾਜਪਾ, ਮੈਂ ਪੁੱਛਦਾ ਵੀ ਭਾਜਪਾ ਨੂੰ ਪਹਿਲਾ ਨੰਬਰ ਤੇ ਤਾਂ ਪੰਜਾਬ ਦੇ ਵਿੱਚ ਕੋਈ ਸੀਟ ਨਹੀਂ ਮਿਲਣੀ, ਇਹ ਪੱਕੀ ਗੱਲ ਸਮਝ ਲਓ, ਕਿਉਂਕਿ ਪੰਜਾਬ ਦਾ ਇੱਕ ਕਿਸਾਨ 60% ਕਿਸਾਨ ਪਿੰਡਾਂ 'ਚ ਰਹਿੰਦਾ ਪੰਜਾਬ ਦੇ ਵਿੱਚ, ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਸਟੇਟ ਹੈ ਇਹ। ਇਹ ਸਟੇਟ ਦੇ ਜਿਹੜੇ ਲੋਕਾਂ ਦੇ ਨਾਲ ਇਹਨਾਂ ਨੇ ਧੱਕੇ ਕੀਤੇ, ਇਹਨਾਂ ਨੂੰ ਦਿੱਲੀ ਜਾਣ ਤੱਕ ਨਹੀਂ ਦਿੱਤਾ, ਬਾਰਡਰ ਲਾਤੇ, ਕੀ ਇਹ ਕਿਸਾਨ ਇਸ ਦੇਸ਼ ਦੇ ਲੋਕ ਨਹੀਂ ਹੈਗੇ? ਕੀ ਇਹ ਕਿਸਾਨਾਂ ਨੂੰ ਜਿਹੜੀ ਫੰਡਾਮੈਂਟਲ ਰਾਈਟ ਨੇ ਦਿੱਤੇ, ਸਾਡੇ ਸੰਵਿਧਾਨ ਨੇ ਅਧਿਕਾਰ ਦਿੱਤੇ ਨੇ ਵੀ ਕੋਈ ਵੀ ਬੰਦਾ ਇੰਡੀਆ ਦੇ ਵਿੱਚ ਬਿਨਾਂ ਕਿਸੇ ਪਰਮਿਸ਼ਨ ਤੋਂ ਮਿਲ ਸਕਦਾ, ਜਾ ਸਕਦਾ, ਇਹਨਾਂ ਨੂੰ ਕਿਉਂ ਰੋਕਿਆ ਗਿਆ? ਅੱਜ ਕਿਸਾਨ ਇਹੀ ਗੱਲ ਕਰ ਰਹੇ ਨੇ ਵੀ ਅਗਰ ਸਾਨੂੰ ਦਿੱਲੀ ਜਾਣ ਨਹੀਂ ਦਿੱਤਾ ਤਾਂ ਅਸੀਂ ਪਿੰਡਾਂ ਦੇ ਵਿੱਚ ਬੀਜੇਪੀ ਦੇ ਕਿਸੇ ਕੈਂਡੀਡੇਟ ਦਾ ਵਿਰੋਧ ਕਰਾਂਗੇ, ਅਸੀਂ ਇਹਨਾਂ ਨੂੰ ਵੋਟ ਤਾਂ ਦੂਰ ਦੀ ਗੱਲ, ਇਹਨਾਂ ਨੂੰ ਵੜਨ ਤੇ ਵੀ ਵਿਰੋਧ ਕਰਨਾ ਉਹਨਾਂ ਨੇ ਕੀਤੀ ਗੱਲ।
ਤੁਹਾਡੇ ਆਪਣੇ ਇਲਾਕੇ ਦਾ ਐਮਪੀ ਜਿਹੜਾ ਬਿੱਟੂ ਹੈ, ਉਹ ਕਾਂਗਰਸ ਨੂੰ ਛੱਡ ਕੇ ਭਾਜਪਾ 'ਚ ਚਲੇ ਗਿਆ ਤੇ ਉੱਥੋਂ ਸੀਟ ਤੇ ਲੜ ਰਿਹਾ, ਉਹਦੇ ਬਾਰੇ ਤੁਹਾਨੂੰ ਕੀ ਲੱਗਦਾ?
ਦੇਖੋ, ਜਿਹੜਾ ਬਿੱਟੂ ਜੀ ਨੇ, ਬਿੱਟੂ ਜੀ ਟਕਸਾਲੀ ਕਾਂਗਰਸੀ, ਬਿੱਟੂ ਦਾ ਜਿਹੜਾ ਜਾਣਾ ਜ਼ਿਆਦਾ ਤਾਂ ਬਿੱਟੂ ਜੀ ਦੱਸ ਸਕਦੇ ਨੇ ਉਹਨਾਂ ਨੂੰ ਜਾਣ ਦਾ ਰੀਜ਼ਨ ਕੀ ਹੈ, ਪਰ ਜੋ ਸਾਨੂੰ ਲੱਗਿਆ ਬਿੱਟੂ ਜੀ ਦਾ ਜਾਣਾ ਇੱਕ ਲਾਲਚ ਉਹਨਾਂ ਦੇ ਅੰਦਰ ਪੈਦਾ ਹੋ ਗਿਆ। ਉਹ ਲਾਲਚ ਦੀ ਬਦੌਲਤ ਉਹਨਾਂ ਨੇ ਇਹ ਕੰਮ ਕੀਤਾ। ਜੋ ਉਹਨਾਂ ਨੂੰ ਸਰਵੇ ਰਿਪੋਰਟ ਆਈ ਸੀ ਉਹਦੇ ਵਿੱਚ ਬਿੱਟੂ ਜੀ ਕਾਂਗਰਸ ਪਾਰਟੀ ਤੋਂ ਹਾਰਦੇ ਹੋਏ ਉਹਨਾਂ ਨੇ ਮੈਦਾਨ ਛੱਡ ਕੇ ਬੀਜੇਪੀ ਦਾ ਪੱਲਾ ਫੜਿਆ।
ਨਹੀਂ, ਕੀ ਉਹ ਹਾਰ ਨੂੰ ਦੇਖਦੇ ਹੋਏ ਭਾਜਪਾ ਦਾ ਪੱਲਾ ਫੜ ਕੇ ਕਿਆ ਜਿੱਤ ਜਾਣਗੇ?
ਨਹੀਂ ਜਿੱਤ ਸਕਦੇ। ਇਹ ਅੱਜ ਕਹਿੰਦੇ ਅਸੀਂ ਬਿੱਟੂ ਜੀ ਐਮਪੀ ਨਹੀਂ ਬਣਨਗੇ ਪੰਜਾਬ ਤੋਂ।
ਰਫੀਕ ਜੀ, ਇੱਕ ਤੁਹਾਡੇ ਆਪਣੇ ਹੀ ਇਲਾਕੇ ਦੇ ਜਿਹੜੇ ਬਿੱਟੂ ਜੀ ਆ, ਜਿਹੜੇ ਬੜੇ ਟਕਸਾਲੀ ਕਾਂਗਰਸੀ ਰਹੇ, ਜਿਨ੍ਹਾਂ ਦਾ ਪਰਿਵਾਰ ਜਿਹਨੂੰ ਕਹਿ ਦਈਏ ਕਿ ਬੇਅੰਤ ਸਿੰਘ ਜੀ ਦੇ ਪੋਤਰੇ ਨੇ, ਤੇ ਅੱਜ ਉਹ ਕਾਂਗਰਸ ਨੂੰ ਛੱਡ ਕੇ ਆਮ ਆਦਮੀ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ ਤੇ ਇਲੈਕਸ਼ਨ ਵੀ ਲੜ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੇ ਰਵਨੀਤ ਬਿੱਟੂ ਜੀ ਨੇ, ਚਾਹੇ ਤੁਸੀਂ ਉਹਨਾਂ ਨੂੰ ਪੁੱਛ ਲਓ, ਉਹਨਾਂ ਦਾ ਜਿਹੜਾ ਅੱਜ ਵੀ ਬਲੱਡ ਹੈ ਕਾਂਗਰਸੀ ਆ, ਉਹ ਨਹੀਂ ਨਿਕਲਿਆ। ਉਹ ਟੈਂਪਰੇਰੀ ਤੌਰ ਤੇ ਬੀਜੇਪੀ ਚਲੇ ਗਏ, ਪਰ ਇੱਕ ਦਿਨ ਇਹੀ ਬਿੱਟੂ ਜੀ ਦੁਬਾਰਾ ਕਾਂਗਰਸ ਪਾਰਟੀ ਦੇ ਪਲੇਟਫਾਰਮ ਨੂੰ ਜ਼ੋਰ ਮਾਰਨਗੇ ਵੀ ਮੈਨੂੰ ਇੱਥੇ ਲਿਆਂਦਾ ਜਾਵੇ, ਕਿਉਂਕਿ ਜਿਹੜੇ ਇਹਨਾਂ ਦੇ ਦਾਦਾ ਸਵਰਗੀ ਬੇਅੰਤ ਸਿੰਘ ਮੁੱਖ ਮੰਤਰੀ ਰਹੇ ਨੇ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੂੰ ਜਾਂ ਪੰਜਾਬ ਵਸਾਉਣ ਦੇ ਲਈ ਆਪਣੀ ਕੁਰਬਾਨੀ ਦਿੱਤੀ, ਮੈਨੂੰ ਲੱਗਦਾ ਵੀ ਬਿੱਟੂ ਜੀ ਨੇ ਉਹਨਾਂ ਦੀ ਜਿਹੜੀ ਚਿੱਟੀ ਪੱਗ ਆ ਉਹਨੂੰ ਦਾਗ ਲਾਤਾ, ਜੋ ਇਹ ਬਹੁਤ ਬਦਕਿਸਮਤੀ ਦੀ ਗੱਲ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਨੰਬਰ 2, ਗੱਲ ਇੱਕ ਹੈ ਵੀ ਜਿਹੜੇ ਅੱਜ ਪੰਜਾਬ ਦੇ ਵਿੱਚ ਮੈਨੂੰ ਦੇਖੋ, ਮੈਂ ਹਿਮਾਚਲ ਦਾ ਇੰਚਾਰਜ ਵੀ ਲਾਇਆ ਹੈ ਮੈਨੂੰ ਕਾਂਗਰਸ ਪਾਰਟੀ ਨੇ। ਹਿਮਾਚਲ ਦੇ ਵਿੱਚ ਵੀ ਮੈਂ ਜੋ ਸਰਵੇ ਦੇਖੇ ਨੇ ਜਾ ਕੇ, ਉੱਥੇ ਵੀ ਬੀਜੇਪੀ ਕਾਂਗਰਸ ਤੋਂ ਬਹੁਤ ਨੀਚੇ ਚੱਲ ਰਹੀ ਹੈ। ਜਿਹੜੇ ਉੱਥੇ ਉਹਨਾਂ ਨੇ ਕੰਮ ਕੀਤੇ ਨੇ ਬੀਜੇਪੀ ਨੇ ਐਮਐਲਏ ਨਾਲ, 6 ਐਮਐਲਏ ਨਾਲ, ਉਹ ਵੀ ਜਲਦੀ ਐਮਐਲਏ ਦੁਬਾਰਾ ਕਾਂਗਰਸ ਪਾਰਟੀ ਜੁਆਇਨ ਕਰਕੇ ਦੁਬਾਰਾ ਕਾਂਗਰਸ ਦੀ ਜਿਹੜੀ ਸਾਡੀ ਸਰਕਾਰ ਹੈ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਉਹਦੇ ਵਿੱਚ ਹੀ ਭਰਤੀ ਕੀਤੇ ਜਾਣਗੇ, ਉਹਦੇ ਵਿੱਚ ਹੀ ਕੰਮ ਕਰਨਗੇ ਪਾਰਟੀ ਦੇ। ਉਹਨਾਂ ਨਾਲ ਵੀ ਮੇਰੀ ਗੱਲਬਾਤ ਹੋਈ ਹੈ। ਸੋ ਅੱਜ ਪੂਰੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਮੈਂ ਅੱਜ ਚੱਲਿਆ ਮਲੇਰਕੋਟਲਾ, ਮਲੇਰਕੋਟਲਾ ਹਾਊਸ ADGP Farooq Mustafa ਸਾਹਿਬ ਨੇ ਉਹਨਾਂ ਦੇ ਹਾਊਸ ਤੇ ਇੱਕ ਅਸੀਂ ਕਾਨਫਰੰਸ ਕਰਨ ਜਾ ਰਹੇ ਹਾਂ। ਉਹ ਕਾਨਫਰੰਸ ਦੇ ਵਿੱਚ ਮੈਨੂੰ ਜੋ ਮੈਸੇਜ ਆਏ ਨੇ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀਆਂ ਦੇ ਚੇਅਰਮੈਨ, ਡਿਸਟ੍ਰਿਕਟ ਪ੍ਰੈਜ਼ੀਡੈਂਟ ਕਾਂਗਰਸ ਦੇ, ਬਲਾਕ ਪ੍ਰੈਜ਼ੀਡੈਂਟ ਕਾਂਗਰਸ ਦੇ, ਪਿੰਡਾਂ ਦੇ ਕਾਫੀ ਦੂਰ ਦੂਰ ਤੋਂ ਸਰਪੰਚਾਂ ਦਾ ਉੱਥੇ ਆਉਣਾ ਲੱਗਿਆ ਹੋਇਆ। ਜੋ ਮੈਂ ਹੁਣ ਇਹ ਤੋਂ ਬਾਅਦ ਦੇ ਵਿੱਚ 11-12 ਵਜੇ ਮੈਂ ਉੱਥੇ ਜਾ ਕੇ ਜਿਹੜੀ ਸੁਖਪਾਲ ਸਿੰਘ ਖਹਿਰਾ ਜੀ ਜਾ ਰਹੇ ਨੇ ਮੇਰੇ ਨਾਲ, ਉੱਥੇ ਅਸੀਂ ਜਿਹੜੀ ਮੀਟਿੰਗ ਐਡਰੈਸ ਕਰਨੀ ਹੈ, ਉਹ ਮੈਂ ਉਮੀਦ ਕਰਦਾ ਵੀ ਅਸੀਂ ਪੰਜਾਬ ਦੇ ਵਿੱਚ ਇਸ ਵੇਲੇ ਦੁਬਾਰਾ ਲੋਕਾਂ ਦਾ ਮੂਵਮੈਂਟ ਕਾਂਗਰਸ ਪਾਰਟੀ ਕੰਨੀ ਤੁਲਿਆ ਹੋਇਆ।